ਸਤਿ ਸ਼੍ਰੀ ਅਕਾਲ ਜੀ। ਆਪਣੇ ਤੋਂ ਨਾ ਸਾਰੇ ਬਹੁਤ ਡਿਮਾਂਡ ਕਰਦੇ ਆ ਵੀ ਆਨੰਦ ਕਾਰਜ ਲਈ ਅਸੀਂ ਸੂਟ ਲੈਣਾ ਵਾ, ਸੋ ਆਪਾਂ ਸਪੈਸ਼ਲ bridal suit ਰੈਡੀ ਕੀਤੇ ਨੇ। ਆ ਵੇਖੋ, ਇਹ ਬਣਿਆ ਹੋਇਆ ਪਿਓਰ ਔਰਗੈਂਜ਼ਾ ਦੇ ਉੱਤੇ, ਪੂਰਾ bridal suit ਬਣਿਆ ਹੋਇਆ, ਘੇਰਾ ਬਣਿਆ ਹੋਇਆ ਇਹਦਾ। ਵੇਖੋ, ਬਹੁਤ ਸੋਹਣਾ, ਮਤਲਬ ਸਾਰੇ ਤੇ ਹੈਂਡ ਵਰਕ ਕੀਤਾ ਹੋਇਆ ਸੂਟ ਤੇ, ਪੂਰਾ ਫਰੰਟ ਬਣਿਆ। ਇਹ ਲੈਂਥ ਤੁਸੀਂ ਆਪਣੇ ਅਕੋਰਡਿੰਗ ਇਹਦੀ ਸੈੱਟ ਕਰ ਸਕਦੇ ਹੋ ਤੇ ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆ, ਆਹ ਵੇਖੋ, ਤੇ ਨਾਲ ਇਹਦੇ ਪਿਓਰ ਕਰੇਪ ਦੀ ਬਾਟਮ ਆ ਤੇ ਦੁਪੱਟਾ ਵੀ ਪਿਓਰ ਔਰਗੈਂਜ਼ਾ ਦਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਫੋਰ ਸਾਈਡ ਬਣਿਆ ਹੋਇਆ। ਆਹ ਵੇਖੋ, ਵਿੱਚ ਵੀ ਬੂਟੀਆਂ ਨੇ, ਪੂਰਾ ਜਾਲ ਦੁਪੱਟਾ ਬਣਿਆ ਹੋਇਆ। ਸੋ ਇਹ ਹੋ ਗਿਆ ਰੈੱਡ ਮਹਿਰੂਨ ਜਿਹਾ ਸ਼ੇਡ ਆ ਇਹ ਸੂਟ ਦਾ, ਬਹੁਤ ਸੋਹਣੀ ਲੁੱਕ ਆਊਗੀ ਇਹਦੀ। ਨੈਕਸਟ ਸੂਟ ਆ ਗਿਆ, ਇਹ ਵੀ bridal suit ਆ, ਰਸਟ ਔਰੇਂਜ ਸ਼ੇਡ ਆ। ਇਸ ਕਲਰ ਦੀ ਵੀ ਬਹੁਤ ਡਿਮਾਂਡ ਆ ਹੁਣ। ਇਹਦੇ ਤੇ ਵੀ ਸਾਰੇ ਤੇ ਹੈਂਡ ਵਰਕ ਕੀਤਾ ਤੇ ਪੂਰਾ ਹੈਵੀ ਸੂਟ ਬਣਿਆ ਹੋਇਆ। ਲੈਂਥ ਦੀ ਇਹਦੀ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਨੈਕ ਨਹੀਂ ਬਣਿਆ ਹੋਇਆ, ਪੂਰਾ ਫਰੰਟ ਬਣਿਆ ਹੋਇਆ। ਲੈਂਥ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਪਿਓਰ ਔਰਗੈਂਜ਼ਾ ਦੀ ਵੀ ਸ਼ਰਟ ਆ ਤੇ ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆਊਗਾ ਤੇ ਨਾਲ ਪਿਓਰ ਕਰੇਪ ਦੀ ਬਾਟਮ ਆ ਤੇ ਇਹਦਾ ਵੀ ਜਿਹੜਾ ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੋਇਆ। ਆ ਵੇਖੋ, ਸਾਰੇ ਤੇ ਦਬਕੇ ਦਾ ਵਰਕ ਹੋਇਆ ਹੋਇਆ। ਇਹਦੀ ਲੁੱਕ ਬਹੁਤ ਸੋਹਣੀ ਆਊਗੀ ਸਟਿਚ ਹੋਣ ਤੋਂ ਬਾਅਦ। ਨੈਕਸਟ ਸੂਟ ਵੀ ਪਿਓਰ ਔਰਗੈਂਜ਼ਾ ਤੇ ਆ। ਇਹਦਾ ਵੀ ਦੇਖੋ ਫਰੰਟ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਸੂਟ ਦਾ ਤੇ ਸਾਰੇ ਸੂਟ ਦੇ ਉੱਤੇ ਵੇਖੋ ਹੈਵੀ ਵਰਕ ਹੋਇਆ ਹੋਇਆ ਸਿੱਪੀ ਪਾ ਕੇ ਤੇ ਲੈਂਥ ਦਾ ਇਹਦਾ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਇਹਦੇ ਆਹ ਬਾਹਾਂ ਤੇ ਵਰਕ ਹੋਊਗਾ, ਬਾਟਮ ਪਿਓਰ ਕਰੇਪ ਦੀ ਆ ਤੇ ਨਾਲ ਪਿਓਰ ਔਰਗੈਂਜ਼ਾ ਦਾ ਫੋਰ ਸਾਈਡ ਦੁਪੱਟਾ। ਵੇਖੋ, ਸੋ ਇਹ ਜਿਹੜੇ ਆਪਾਂ ਤੁਹਾਨੂੰ ਅੱਜ ਕਲਰ ਦਿਖਾਏ ਨੇ, ਇਹ ਜਿਹੜੇ ਲੇਟੈਸਟ ਕਲਰ ਨੇ। ਕਈ ਪੁੱਛਦੇ ਹੁੰਦੇ ਆ ਵੀ ਅਸੀਂ ਕਿੱਦਾਂ ਦਾ ਕਲਰ ਪਾਈਏ ਆਨੰਦ ਕਾਰਜ ਤੇ ਵਿਆਹ ਦੇ ਟਾਈਮ, ਸੋ ਇਹ ਲੇਟੈਸਟ ਕਲਰ ਨੇ ਜਿਹੜੇ ਇਸ ਟਾਈਮ ਚੱਲ ਰਹੇ ਆ। ਤੁਸੀਂ ਇਹਨਾਂ ਚੋਂ ਕੋਈ ਵੀ ਪਾ ਸਕਦੇ ਹੋ, ਬਹੁਤ ਵਧੀਆ ਲੱਗੂਗਾ। ਸਟੋਰ ਤੇ ਵਿਜ਼ਿਟ ਕਰਨ ਲਈ ਸਾਡਾ ਸਟੋਰ ਬਣਿਆ ਹੋਇਆ ਐਰੋਹਾ ਮਾਰਕੀਟ ਬਣੀ ਆ ਰਾਏਕੋਟ ਰੋਡ ਦੇ ਉੱਤੇ। ਤੁਸੀਂ ਗੂਗਲ ਤੇ fanostyle ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। fanostyle ਸਾਡਾ ਸ਼ੋਰੂਮ ਦਾ ਨਾਮ ਆ ਤੇ ਬਾਕੀ ਤੁਸੀਂ ਆਨਲਾਈਨ ਵੀ ਸੂਟ ਮੰਗਵਾ ਸਕਦੇ ਹੋ, ਅਸੀਂ ਘਰੇ ਵੀ ਡਿਲੀਵਰੀ ਕਰ ਦਾਂਗੇ ਤੇ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ ਤਾਂ ਆਪਾਂ ਸ਼ਿਪਿੰਗ ਬਿਲਕੁਲ ਫ੍ਰੀ ਕਰਾਂਗੇ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ ਲੈ ਸਕਦੇ ਹੋ।